ਮੈਂ ਜੀ ਅਨਮੋਲ ਕੰਬੋਜ, 2 ਮਹੀਨੇ ਪਹਿਲਾਂ ਹੀ ਮੈਂ ਜੁਆਇਨ ਕੀਤਾ ਹੈ ਐਜ਼ ਅ ਵੈਟਰਨਰੀ ਇੰਸਪੈਕਟਰ।
ਮੇਰਾ ਨਾਮ ਹਰਵਿੰਦਰ ਸਿੰਘ, ਮੈਂ ਵੈਟਰਨਰੀ ਇੰਸਪੈਕਟਰ ਦੇ ਅਹੁਦੇ ਤੇ ਨਿਯੁਕਤ ਹੋਇਆ ਹਾਂ।
ਮੈਂ ਵੀ ਪੰਜਾਬ ਤੋਂ ਬਾਹਰ ਗਿਆ ਸੀਗਾ ਜੀ, ਕੈਨੇਡਾ ਗਿਆ ਸੀ, ਬਟ ਉੱਥੇ ਮੈਂ ਲੇਬਰ ਵਰਕ ਕਰਦਾ ਸੀ। ਮੈਨੂੰ ਸ਼ਰਮ ਆਉਂਦੀ ਸੀ ਵੀ ਮੈਂ ਇਸ ਕੰਮ ਜੋਗਾ ਹੈਗਾ। ਮੈਂ ਵਾਪਸ ਆ ਗਿਆ, ਘਰਦਿਆਂ ਨੇ ਡਿਪਲੋਮਾ ਕਰਾਇਆ ਮੈਨੂੰ। ਐਗਜ਼ਾਮ ਲਈ 6 ਮਹੀਨੇ ਤਿਆਰੀ ਕੀਤੀ ਸੀਗੀ ਜੀ। 6 ਮਹੀਨੇ ਬਾਅਦ ਆਪਾਂ ਐਗਜ਼ਾਮ ਦਿੱਤਾ, ਵਧੀਆ ਕਲੀਅਰ ਹੋ ਗਿਆ ਐਗਜ਼ਾਮ। 2-3 ਮਹੀਨੇ ਪ੍ਰੋਸੈਸ ਚੱਲਿਆ ਜਾਂ 22 ਨਵੰਬਰ ਨੂੰ ਸਾਡੀ ਜੁਆਇਨਿੰਗ ਹੋ ਗਈ ਸੀ।
ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਨੂੰ ਨੰਬਰ 1 ਸੂਬਾ ਬਣਾਉਣ ਦਾ ਦੇਸ਼ ਦੇ ਵਿੱਚੋਂ ਸਾਨੂੰ ਉਹ ਸੁਪਨਾ ਜਿਹੜਾ ਉਹ ਸੌਣ ਨਹੀਂ ਦਿੰਦਾ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਉਹਨਾਂ ਦੀਆਂ ਡਿਗਰੀਆਂ ਮੁਤਾਬਕ ਰੋਜ਼ਗਾਰ ਦੇਵਾਂਗੇ। ਕਿਸੇ ਨੇ ਬਾਹਰ ਦੀ ਤਿਆਰੀ ਕਰ ਲਈ ਸੀ, ਪਰ ਇੰਨੇ ਨੂੰ ਚਿੱਠੀ ਆ ਗਈ ਗਵਰਨਮੈਂਟ ਦੀ, ਕਹਿੰਦੇ ਹੁਣ ਇੱਥੇ ਹੀ ਰਹਾਂਗੇ, ਬਾਹਰ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਸਾਡੇ ਯੰਗਸਟਰਸ ਲਈ ਕਾਫੀ ਵਧੀਆ ਹੈ ਜੀ। ਜਿਹੜੇ ਬੇਰੁਜ਼ਗਾਰ ਫਿਰਦੇ ਸੀਗੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਰੋਜ਼ਗਾਰ ਦੇ ਦਿੱਤਾ ਜੀ।
ਪੰਜਾਬ ਸਰਕਾਰ ਨੂੰ thanks ਕਹਿਣਾ, ਬਹੁਤ ਥੈਂਕਫੁਲ ਹੈਗੇ ਆ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ ਸਰਕਾਰ।
ਹਰ ਘਰ ਨੌਕਰੀ, ਹਰ ਘਰ ਰੋਜ਼ਗਾਰ, ਇਸੇ ਸੋਚ ਨੂੰ ਸੱਚ ਕਰਨ ਵੱਲ ਵਧ ਰਹੀ ਹੈ ਪੰਜਾਬ ਸਰਕਾਰ।